ਅਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 1984 ਦੇ ਕਤਲੇਆਮ ਪੀੜਤ ਪਰਿਵਾਰ ਉਹਨਾਂ ਦੀ ਅਵਾਵਾਮਾਂ ਬੀਬੀਆਂ ਤੇ 1984 ਦੇ ਕਤਲੇਆਮ ਪੀੜਤ ਪਰਿਵਾਰ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਵਿੱਚ ਵਿਖੇ ਨਤਮਸਤਕ ਹੋਣ ਲਈ ਅਸੀਂ ਇੱਥੇ ਆਏ ਆਂ ਪਰਿਵਾਰ ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ 1984 ਦੇ ਕਤਲੇਆਮ ਦੌਰਾਨ ਸਾਡੇ ਭੈਣਾ ਦਾ ਸਵਾਗੋ ਜਾਰ ਦਿੱਤੇ ਗਏ ਸਨ ਗਲਾਮੇ ਟੈਰ ਪਾਕਿਸਤਾਨ ਦੇ ਸਨ ਉਹਦੇ ਦਵਾਂ ਮਾ ਪੈਣਾ ਨੇ ਮੇਰੀਆਂ ਬੈਠੀਆਂ ਨੇ ਜਿਨ੍ਹਾਂ ਦੇ ਇੱਕ ਇੱਕ ਪਰਿਵਾਰ ਵਿੱਚੋਂ ਪੰਜ ਪੰਜ 6 6 ਸੇ ਦੀਆਂ ਦਾ ਕਹਾਣੀ ਆ ਮੀਤਾਗਾ ਸੀ ਉਹ ਪਰਿਵਾਰ ਅੱਜ ਅਸੀਂ ਦਰਬਾਰ ਸਾਹਿਬ ਆਏ ਆ 1 ਜੂਨ ਨੂੰ ਜਿਹੜੀ ਪੰਜਾਬ ਵਿੱਚ ਇਲੈਕਸ਼ਨ ਹੋ ਰਹੀ ਹੈ ਅਸੀਂ ਪੰਜਾਬ ਵਸਿਆ ਨੂੰ ਗੁਰਨਾਨਕ ਨਾਮ ਲੈਵਾਨੋ ਇਹ ਬੇਨਤੀ ਕਰਨੇ ਆ ਕਿ 1 ਜੂਨ ਨੂੰ ਇੰਦਰਾ ਗਾਧੀ ਨੇ ਪੰਜਾਬ ਵਿੱਚ कर्फ्यू ਲਗਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਤੇ 37 ਔਰ ਗੁਰਤਾਮ ਜਿਹੜੇ ਸਨ ਪੰਜਾਬ ਦੇ ਇਤਿਹਾਸਕ ਗੁਰਤਾਮਾਂ ਤੇ ਟੈਂਕਾਂ ਤੋਪਾਂ ਦੇ ਨਾਲ ਹਮਲੇ ਕਰਕੇ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਗੁਰਤਾਮਾਂ ਨੂੰ ਟਾਈਟਰੀ ਕੀਤਾ ਗਿਆ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਗਏ ਸ੍ਰੀ ਹਰਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ ਗਈਆਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਗੋਲੀਆਂ ਲੱਗੀਆਂ ਸਾਡੇ ਗੁਰੂ ਗ੍ਰੰਥ ਸਾਹਿਬ ਸ਼ਹੀਦ ਕੀਤੇ ਗਏ ਗੁਰੂ ਅਰਜਨ ਦੇਵ ਜੀ ਮਾਰਜੀ ਦਾ ਸ਼ਹੀਦੀ ਗੁਰਪਰਵ ਸੀ ਹਜ਼ਾਰਾਂ ਹੀ ਸੰਗਤਾਂ ਇੱਥੇ ਨਤ ਮਸਤਕ ਹੋਣ ਲਈ ਗੁਰਪਰਵ ਮਨਾਉਣ ਵਾਸਤੇ ਸ੍ਰੀ ਹਰਮੰਦਰ ਸਾਹਿਬ ਆਈਆਂ ਹੁੰਦੀਆਂ ਸਾਨੂੰ ਸਾਡੇ ਹੀ ਪਹਿਨਾ ਵੀਰਾਂ ਨੂੰ ਬਜ਼ੁਰਗਾਂ ਨੂੰ ਪਚੁੰਗੀਆਂ ਨੂੰ ਬੱਚਿਆਂ ਨੂੰ ਟੈਂਕਾਂ ਤੋਪਰਾਂ ਦਾ ਇੱਥੇ ਉਡਾ ਦਿੱਤਾ ਗਿਆ ਗੋਲੀਆਂ ਮਾਰੀਆਂ ਗਈਆਂ ਇਹ ਸਾਰਾ ਕੁਝ ਇੰਦਰਾ ਗਾਦੀ ਨੇ ਕਰਵਾਇਆ ਸਿੱਖਾਂ ਨੂੰ ਸਿੱਖੀ ਨੂੰ ਖਤਮ ਕਰਵਾਉਣ ਵਾਸਤੇ ਸਾਡੇ ਗੁਰਤਮਾਂ ਨੂੰ ਬਹੁਤ ਵੱਡੇ ਨੁਕਸਾਨ ਪਹੁੰਚਾਏ ਗਏ ਅਕਾਲ ਤਖਤ ਸਾਹਿਬ ਨੂੰ ਟਾਈਟਰੀ ਕਰ ਦਿੱਤਾ ਗਿਆ ਹਰਮੰਦਰ ਸਾਹਿਬ ਤੋਂ ਵੀ ਗੋਲੀਆਂ ਚੱਲਾਈਆਂ ਗਈਆਂ ਗੁਰੂ ਕਰਨ ਸਾਹਿਬ ਸ਼ਹੀਦ ਕੀਤੇ ਗਏ ਉਸ ਤੋਂ ਬਾਅਦ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜੋ ਕੁਝ ਰਜੀਵ ਗਾਂਧੀ ਨੇ ਦਿੱਲੀ ਦੇ ਵਿੱਚ ਤਿੰਨ ਦਿਨ ਤਿੰਨ ਰਾਤਾਂ 10000 ਸਿੱਖਾਂ ਦਾ ਕਤਲਿਆ ਦਿੱਲੀ ਕਾਨਪੁਰ ਬੁਖਾਰੋ ਹਿੰਦੁਸਤਾਨ ਦੇ ਬਖਵਖ ਸੁਬਿਆਂ ਚ ਰਜੀਵ ਗਾਂਧੀ ਨੇ ਨਾਅਰਾ ਦਿੱਤਾ ਜਬ ਕੋਈ ਬڑا ਪੇੜ ਗਰਦਾ ਹੈ ਧਰਤੀ ਹਿਲਦੀ ਹੈ ਖੂਨ ਦਾ ਬਦਲਾ ਖੂਨ ਉਹਨੇ ਜਿਹੜੇ ਆਪਣੇ ਸਲਾਹਕਾਰ ਸਨ ਜਿਹੜੇ ਗਾਂਧੀ ਪਰਵਾਰ ਦੇ ਨੇੜੇ ਸਨ ਜਗਦੀਸ਼ ਟੈਟਲਰ ਸੱਜਨ ਕੁਮਾਰ ਕਮਲਨਾਥ ਅਜੇ ਮਾਕਨ ਹੋਰ ਸੈਂਕੜੇ ਜਿਹੜੇ ਪੁਲਿਸ ਦੇ ਸਾਬਕਾ ਜਿਹੜੇ ਆਗੂ ਸਨ ਉਹਨਾਂ ਨੇ ਡਿਊਟੀਆਂ ਲਗਾ ਕੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਵਾਇਆ ਗਿਆ ਅੱਜ ਖਾਲਸਾ ਜੀ 40 ਸਾਲ ਲਗ ਰਹੇ ਮੈਂ ਪੰਜਾਬ ਦੇ ਪੰਜਾਬ ਵਸਿਆ ਨੂੰ ਜਿਹੜੇ ਗੁਰਦਾਨਕ ਨਾਮ ਲੈਵਾਨੇ ਜਿਹੜੇ ਸੋਰੇ ਜੱਜੀ ਸਾਹਿਬ ਦਾ ਪਾਰ ਕਰਦੇ ਨੇ ਜਿਹੜੇ ਅਮਰਤਾਰ ਸਿੰਘ ਨੇ ਜਿਹੜੇ ਸਤਨਾਮ ਵਜੂ ਦਾ ਸਵੇਰੇ ਜਾਪ ਕਰਦੇ ਨੇ ਮੇਰੀ ਉਹਨਾਂ ਦੇ ਚਰਨਾਂ ਵਿੱਚ ਪੰਜਾਬ ਬੱਚੇ ਦੇ ਚਰਨਾਂ ਵਿੱਚ ਬੇਨਤੀ ਹੈ ਜੋ ਕਾਂ ਗਾਂਧੀ ਪਰਿਵਾਰ ਦੇ ਸਿੱਖਾਂ ਦੇ ਨਾਲ ਕੀਤਾ ਜਿੰਨਾ ਵੱਡਾ ਨੁਕਸਾਨ ਪੰਜਾਬ ਦਾ ਪੰਜਾਬੀਅਤ ਦਾ ਜੋ ਗਾਂਧੀ ਪਰਿਵਾਰ ਨੇ ਕੀਤਾ ਮੈਂ ਸਮਰਸ਼ੀ ਇਤਿਹਾਸ ਦਾ ਗਵਾਹ ਕੋਈ ਨਹੀਂ ਕਰ ਸਕਦਾ ਸਾਨੂੰ ਭੁੱਲਣਾ ਨਹੀਂ ਚਾਹੀਦਾ 1 ਜੂਨ ਨੂੰ ਆਪਾਂ ਸਾਰੇ ਸਵੇਰੇ ਉੱਠ ਕੇ ਅੰਤਰ ਧਿਆਨ ਹੋਈਏ ਕਾਲ ਤੱਕ ਸਭਾ ਲਪਰਾ ਮੁਖ ਕਰਕੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰੋ ਪਹਿਲੀ ਪਉੜੀ ਦਾ ਪਾਠ ਕਰੋ ਇਹ ਜਿਹੜੇ 13 ਇਥੇ ਕਾਂਗਰਸੀ ਜਿਹੜੇ ਦਰੰਦੇ ਖੜੇ ਨੇ ਜਿਹੜੇ ਮੈਂਬਰ ਪਾਰਲੀਮੈਂਟ ਖੜੇ ਨੇ ਇਹ ਮੈਂ ਸਮਝਦਾ ਇੱਕੋਂ ਤੇ ਗਦਾਰ ਨੇ ਜਿਨ੍ਹਾਂ ਨੂੰ ਸਿੱਖੀ ਨਾਲ ਪਿਆਰ ਨਹੀਂ ਮੈਂ ਸਮਝਦਾ ਇਹ ਸਾਰੇ ਜਪਜੀ ਸਾਹਿਬ ਦਾ ਪਾਠ ਨਹੀਂ ਕਰਦੇ ਇਹਨਾਂ ਨੂੰ ਲੰੰਤਿਆ ਨਾ ਕਾਂਗਰਸੀ ਲੀਡਰਾਂ ਨੂੰ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਏ ਉਹ ਗਾਂਧੀ ਪਰਿਵਾਰ ਜਿਨ੍ਹਾਂ ਨੇ ਸਾਡਾ ਸਾਡੇ ਗੁਰਤਾਮ ਅਕਾਲ ਤਖਸਾਲ ਨੂੰ ਟਹਿਟਰੀ ਕੀਤਾ ਹੋਵੇ ਟੈਂਕਾਂ ਤੋਪਾਂ ਦੇ ਨਾਲ ਹਰਮੰਦਰ ਸਾਹਿਬ ਦੇ ਗੁਲੇ ਚਲੀਆਂ ਹੋਣਾਂ ਸਾਡੇ ਹਜ਼ਾਰਾਂ ਸਿੱਖਾਂ ਦਾ ਚੁਰਾਚੀਆ ਮ ਹੋਇਆ ਹੋਵੇ ਹਰ ਮੰਦਰ ਸਾਹਿਬ ਦੇ ਵਿੱਚ ਨੂੰ ਲਾਲ ਕਰ ਦਿੱਤਾ ਗਿਆ ਐਨੇ ਸਿੱਖੀਆਂ ਸਾਡੀਆਂ ਹੋ ਜਾਂ ਹਰ ਮੰਦਰ ਸਾਹਿਬ ਦੇ ਚਾਹੀਨ ਆ ਅੱਜ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਤੇ ਉਹਨਾਂ ਨੂੰ ਅਥੋ ਚ ਤਾਨਿਆ ਇਸੇ ਕੌਮ ਵਾਸਤੇ ਜਿਹੜੇ ਪਹਿਲਾਂ ਵੀ ਜਿੱਤੇ ਰਬਾਦਮ ਬੜੀ ਸ਼ਰਮ ਦੀ ਗੱਲ ਐ ਸੀ ਸਮਾਨਿਆ ਜਿਹੜਾ ਅਸਲੀ ਸਿੱਖ ਹੈ ਉਹ ਅੰਤਰਤਿਆਂ ਨੂੰ ਇੱਕ ਜੋ ਨੂੰ ਕਾਂਗਰਸ ਦਾ ਬਾਈਕਾਟ ਕਰੋ ਤੇ ਇਹਨਾਂ ਨੂੰ ਬਿਲਕੁਲ ਵੋਟਾਂ ਨਾ ਪਾਓ ਆਪਣੇ ਪਰਸ ਦੀ ਗੱਲ ਕਰੀਏ ਆਪਾਂ ਪੰਜਾਬ ਦੀ ਗੱਲ ਕਰੀਏ ਆਪਣੇ ਪੰਜਾਬੀ ਦੀ ਗੱਲ ਕਰੀਏ ਆਪਣੇ ਜਿਹੜੀ ਪੰਜਾਬ ਮਾ ਆਪਣੀ ਪੰਜਾਬ ਦੀ ਪਾਰਟੀ ਦੀ ਗੱਲ ਕਰੀ ਆਪਾਂ ਜਿਹਨੇ ਸਾਨੂੰ ਬਚਾਣਾ ਜਿਹਨੇ ਪੰਥਰੂ ਬਚਾਣਾ ਜਿਹਨੇ ਪੰਥ ਦੀ ਹਵãi ਕਰਨੀ ਹੈ ਤੇ ਗੁਰਦੀਪ ਕੌਰ ਦੀ ਸਾਡੇ ਜਿਹੜੇ ਇਹਨਾਂ ਦੇ ਸਾਡੇ ਸਟਰੀਮਿੰਗ ਦੇ ਪ੍ਰਧਾਨ ਇਹਨਾਂ ਦੇ ਦੋ ਜਿਹੋੜਾ ਦਾ ਕਤਲਿਆ ਨੂੰ ਅਸੀਂ ਦਿੱਲੀ ਵਿੱਚ ਅਗਲੀ ਗੱਲ ਇਹ ਵੀ ਬੀਬੀ ਦੱਸਣਗੇ ਇੱਕ ਮਿੰਟ ਇੱਕ ਵਾਰੀ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣੀ ਪੰਜਾਬ ਔਰ ਬਹੁਤ ਮжоਰੀਟੀ ਲੈ ਕੇ ਬਣੀ ਮੈਂ ਇਹ ਦੱਸਣਾ ਚਾਹਨਾ ਜਦੋਂ ਰਜੀਵ ਗਾਂਧੀ ਨੇ ਕਤਲਿਆਮ ਕਰਵਾਸੀ 1985 ਦੇ ਵਿੱਚ ਉਸ ਵੇਲੇ ਉਹਨੂੰ 475 ਸੀਟਾਂ ਮਿਲੀਆਂ ਸਨ ਸਾਰਾ ਇਹ ਦੁਸਤਾਨੇ ਇੱਕ ਪਾਸੇ ਹੋ ਗਿਆ ਸੀ ਤੇ ਸਿੱਖਾਂ ਨੂੰ ਗद्दार ਵੱਖਵਾਦੀ ਅਤਵਾਦੀ ਖਾਲਸਾ ਦੇ ਨਾਂ ਦੇ ਲੋਕ ਸਾਨੂੰ ਤਾਂ ਮਾਰਦੇ ਸਨ ਮੈਨੂੰ ਯਾਦ ਹੈ ਮੈਂ ਛੋਟਾ ਹੁੰਦਾ ਸੀ ਮੇਰੀ 24 ਸਾਲ ਦੀ ਉਮਰ ਸੀ ਸਾਨੂੰ ਕਹਿੰਦੇ ਬਹੁਤ ਖਾਲਿਸਤਾਨ ਆ ਰਿਹਾ ਹੈ ਖਾਲਿਸਤਾਨੀ ਆ ਰਹਾ ਹੈ ਉਹ ਗद्दार ਆ ਰਹੇ ਹਨ ਸਾਡੇ ਸਾਨੂੰ ਇਸ ਕਰਕੇ ਸਾਨੂੰ ਅਤਵਾਦੀ ਕਿਹਾ ਜਾਂਦਾ ਸੀ ਉਸ ਵਕਤ ਤੇ ਸਾਡੇ ਸਿੱਖਾਂ ਨੂੰ ਚਾਹੀਦਾ ਹੈ ਜੇ ਆਪਣੀ 2.2 ਕਰੋੜ 3 ਕਰੋੜ ਦੀ ਆਬਾਦੀ ਹੈ ਅਸੀਂ ਵਖਟ ਹੋਈਏ ਇਹਨਾਂ ਕਾਂਗਰਸੀ ਦਬਾਈ ਕੱਟ ਕੇ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਡੇ ਰਾਮੰਦਰ ਸਾਹਿਬ ਤੇ ਗੋਦੀਆਂ ਚੱਲੀਆਂ ਹੁਣ ਸਿੰਨੇ ਕਾਲ ਤੱਕ ਸਭ ਟੈਟਰ ਨਹੀਂ ਕੀਤਾ ਹੋਏ ਸਾਡੇ 37 ਗੁਰਤਾਮਤ ਹਮਲੇ ਕੀਤੇ ਹੁਣ ਸਾਡਾ ਤੋਸਾ ਖਾਨਾ ਲੁੱਟ ਲਿਆ ਗਿਆ ਹੋਵੇ ਸਾਡੇ ਹੀਰੇ ਜਵਾਰਤ ਐਸਪੀਸੀ ਦੇ ਸਾਰੇ ਕੁਲ ਲੁੱਟ ਕੇ ਲੈ ਗਈ ਹੋਵੇ ਐਸ ਆਪਣੇ ਸ਼੍ਰੋਮਿਕ ਕਮੇਟੀ ਨੇ ਆਸਤਾ ਕੋ ਭਾਰਤੀ ਫੌਜ ਨੂੰ ਵਾਪਸ ਨਹੀਂ ਕੀਤੇ ਗਏ ਤੇ ਇਹਦੇ ਸਿੱਖਾਂ ਨੂੰ ਚਾਹੀਦਾ ਕਿ ਆਪਣੀ ਹੋਂਦ ਬਚਾਣੀ ਹੈ ਕਿ ਨਹੀਂ ਬਚਾਣੀ ਹੈ ਸਾਡੇ ਜਿਹੜੇ ਨੇ ਤੁਸੀਂ ਐਸਪੀਸੀ ਤੋੜ ਦਿੱਤੀ ਕਿ ਹਰਿਆਣਾ ਵਿੱਚ ਅਧੀ ਚਲੀ ਗਈ ਜੋ ਉਸ ਕੀਤਾ ਨਾ ਨੇ ਦਿੱਲੀ ਕਮੇਟੀ ਵਖਰੀ ਬਣ ਗਈ ਪਟਨਾ ਕਮੇਟੀ ਵਖਰੀ ਬਣ ਗਈ ਸਿੱਖਾਂ ਦੇ ਨਾਲ ਰਹਿ ਕੀ ਗਿਆ ਸਿੱਖਾਂ ਕੋਲ ਜੇ ਆਪਾਂ ਇਹ ਵੀ ਸਾਰਾ ਕੁਝ ਗਵਾਨੇ ਤੇ ਫਿਰ ਆਪਾਂ ਪੋਟਾ ਪਾਵਾਂਗੇ ਜਦ ਸਿੱਖ ਨੂੰ ਬਚਾਣਾ ਸਿੱਖੀ ਨੂੰ ਬਚਾਣਾ ਹੈ ਤਾਂ ਆਪਾਂ ਨੂੰ ਕਾਂਗਰਸ ਨੂੰ ਬਾਈਕਾਟ ਕਰਨਾ ਪਏਗਾ ਪਿੰਡਾਂ ਵਿੱਚ ਸ਼ਹਿਰਾਂ ਵਿੱਚ ਹਰ ਹਰ ਇੱਕ ਪੰਜਾਬੀ ਜਿਹੜਾ ਗੁਰਨਾਨਕ ਨਾਮ ਲੈਵਾ ਉਹਨਾਂ ਦਾ ਬਾਈਕਾਟ ਕਰਾਂਗੇ ਤਾਈ ਸਿੱਖ ਕੌਮ ਬਚੇਗੀ ਸਾਡੇ ਤੇ ਹੱਥ ਜੋੜ ਕੇ ਨਮਰਤਾ ਸਾਹਿਬ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਮੇਰੇ ਮਾਈ ਪਾਈ ਉਚੰਗੀ ਜਿਹੜੇ ਸਾਡੇ ਸ਼ਹਿਰੀ ਨੇ ਪਿੰਡਾਂ ਦੇ ਨੇ ਜਿਹੜੇ ਮੇਰੇ ਨਾਲ ਜਿਹੜੇ ਗੁਰਨਾਨਕ ਨਾਮ ਲੈਵਾਨੇ ਜਿਹੜੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਜਿਹੜੇ ਪਹਿਲੀ ਪੁਰੀ ਦਾ ਪਾਠ ਕਰਦੇ ਨੇ ਉਹ ਮੈਂ ਸਮਝਦਾ ਕਿ ਬੋਟਾ ਨਹੀਂ ਬਣਗੇ ਕਾਂਗਰਸ ਜੋ ਸਾਨਾਂ ਨੇ 84 ਦੇ ਕਾਤਲ ਕੀਤਾ ਭਾਜਪਾ ਬਾਰੇ ਤੁਹਾਡੀ ਕੀ ਰਾਏ ਹੈ ਭਾਜਪਾ ਬਾਰੇ ਰਾਏ ਦੇਖੋ ਭਾਜਪਾ ਨੇ ਦੇਖੋ ਥੋੜਾ ਬੋਤੋਣਾ ਜੇ ਇੱਕ ਸੱਜਣ ਮੋਦੀ ਸਾਹਿਬ ਨੇ ਵਾਦਾ ਕੀਤਾ ਸੀ ਕਿ ਜੇ ਮੇਰੀ ਸਰਕਾਰ ਬਣੇਗੀ ਜਿਹੜੇ 84 ਦੇ ਕਾਤਲ ਨੇ ਸਜ਼ਾਵਾ ਦੇਾਂਗੇ ਲੇਕਿਨ ਸਜ਼ਾਵਾ ਸਭ ਨੂੰ ਨਹੀਂ ਦਿੱਤੀਆਂ ਗਈਆਂ ਇੱਕੋ ਇੱਕ ਸੱਜਣ ਕੁਮਾਰੇ ਉਹਨੂੰ ਉਮਰ ਕੈਦ ਹੋਈਏ ਬਾਕੀ ਕੰਮ ਸਾਰਾ ਠੰਡੇ ਬਸੇ ਰੁਪਿਆ ਸਾਡੀ ਭਾਜਪਾ ਤੋਂ ਇਹ ਮੰਗੇ ਕਿ ਜਿਹੜੇ 84 ਦੇ ਕਾਤਲ ਨੇ ਇਹਨਾਂ ਨੂੰ ਫਾਇਰ ਰੰਗੋ ਕਮਲਨਾਥ ਰਾਜਾ ਬੜਿੰਗ ਜਿਹੜਾ ਅਜਲੂਧਾਨੇ ਤੋਂ ਕਾਂਗਰਸ ਦਾ ਪ੍ਰਧਾਨ ਖੜਾ ਹੈ ਇੱਕ ਮੇਰੇ ਕੋਲ ਮੋਟੀ ਟੀ-ਸ਼ਰਟ ਉਹਨੇ ਪਾਈ ਹੋਈ ਹੈ ਉਹ ਕਹਿੰਦਾ ਇਧਰ ਆ ਗਾਦੀ ਮੇਰੀ ਮਾਂ ਵੇ ਉਹ ਕੋਕਰੋਲੇ ਟੀ-ਸ਼ਰਟ ਇੱਕ ਟੀ-ਸ਼ਰਟ ਟੀ-ਸ਼ਰਟ ਪਾਈ ਹੋਇਆ ਕੋਈ ਨਾ ਉਹ ਉਹ ਕਰਦੇ ਆ ਤੇ ਰਾਜਾ ਬੜਿੰਗ ਜਿਹੜਾ ਅਜਲੂਧਾਨੇ ਖੜਾ ਹੈ ਇਹ ਸਾਰੇ ਗਦਰ ਖੜੇ ਨੇ ਤੇ ਭਾਜਪਾ ਨੂੰ ਚਾਹੀਦਾ ਕਿ ਜਿਹੜੇ ਕਤਲ ਦੇ ਚੋਰ ਅਸੀਂ ਉਹਨਾਂ ਨੂੰ ਸਜ਼ਾਵਾ ਦੇ ਤੇ ਬਾਕੀ ਜਿਹੜਾ ਕਾਂਗਰਸ ਦਾ ਜਿਹੜਾ ਲੋਕਾਂ ਨੂੰ ਸਰਪਲ ਪਾਈ ਗੱਲ ਕਰਨਾ ਚਾਹੀਦਾ ਹੈ ਤਾ ਦੇ ਲੋ ਧੰਨਵਾਦ ਕਰਦੀ ਆ ਕਿ ਜਦੋਂ ਵੀ ਸਾਡੇ ਤੇ ਕੋਈ ਪੀੜਾ ਪਈ ਜਦੋਂ ਵੀ ਸਾਡਾ ਕੋਈ ਦੁੱਖ ਉਛਲਿਆ ਤੇ ਤੁਸੀਂ ਲੋਕਾਂ ਨੇ ਆ ਕੇ ਸਾਡੀ ਮਦਦ ਕੀਤੀ ਤੇ ਮੈਂ ਤੁਹਾਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੀ ਆ ਸਾਡੇ ਅੱਜ ਸਿਰਫ ਤੇ ਸਿਰਫ ਤਿੰਨ ਮੁੱਦੇ ਹੈਗੇ ਨਾ ਅਸੀਂ ਹੋਰ ਕੋਈ ਚੀਜ਼ ਨਹੀਂ ਆ ਤੇ ਸਰਕਾਰਾਂ ਤੋਂ ਮੰਗਣ ਆਏ ਆ ਮੈਂ ਕੁਝ ਕਹਿਣ ਆਏ ਆ ਨਾ ਕੁਝ ਕਰਾਣ ਆਏ ਆ ਸਭ ਤੋਂ ਪਹਿਲਾ ਤੇ ਵੱਡਾ ਮੁੱਦਾ ਜਿਹੜਾ ਸਾਡਾ ਹੈਗਾ ਸਾਡਾ ਦਰਬਾਰ ਤਾਂ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਕਿ 28 ਜੂਨ ਤੋਂ ਘੇਰਾਬੰਦੀ ਹੋ ਕੇ ਉਸ ਤੋਂ ਬਾਅਦ ਪੰਜਾਬ ਹਿੰਦੁਸਤਾਨ ਦੀਆਂ ਫੌਜਾਂ ਨੇ ਤੋਪਾਂ ਤੇ ਟੈਂਕਾਂ ਦੇ ਨਾਲ ਜੋ ਕਿ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਸੀ ਉਸ ਟਾਈਮ ਔਰ ਫਿਰ ਉਸ ਤੋਂ ਤਬ ਤੋਂ ਵੱਡੀ ਸਾਜ਼ਿਸ਼ ਕਰ ਰਚੀ ਗਈ ਕਿ ਜਿਹੜਾ ਸ਼ਹੀਦੀ ਗੁਰਪੁਰਬ ਆ ਰਿਹਾ ਸੀ ਅਗਰ ਇੰਦਰਾ ਗਾਂਧੀ ਚੰਦੀ ਕਿ ਉਹਨੂੰ ਪਤਾ ਸੀ ਮੈਂ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਤੋਪਾ ਤੇ ਟੰਕਾ ਦੇ ਨਾਲ ਟੈਟੇ ਦੀ ਕਰਵਾਣਾ ਤੇ ਉਹ ਚੰਦੀ ਤੇ ਸੰਗਤ ਤੋਂ ਅੰਦਰ ਨਹੀਂ ਆਣ ਦਿੱਤਾ ਜਾਣਾ ਚਾਹੀਦਾ ਸੀਗਾ ਪਰ ਸੰਗਤ ਅੰਦਰ ਆਈ ਔਰ નિર્ਦੋਸ਼ ਸੰਗਤ ਸਾਡੇ ਇੱਥੇ ਹਜ਼ਾਰਾਂ ਗਿਣਤੀ ਵਿੱਚ ਸਿੰਘ ਸਿੰਘੜੀਆਂ ਪਚੰਗੀਆਂ ਦੀ ਸ਼ੀਧੀ ਹੋਈ ਔਰ ਇੱਥੇ ਹੀ ਬਸ ਨਹੀਂ ਇਸ ਪਵਿੱਤਰ ਧਰਤੀ ਦੇ ਉੱਪਰ ਆ ਜਿਹੜਾ ਪ੍ਰਕਰਮਾ ਸਾਹਿਬ ਆ ਇਹ ਲਾਸ਼ਾਂ ਦੇ ਨਾਲ ਪੜ ਗਿਆ ਆ ਜਿਹੜਾ ਸਰੋਵਰ ਸਾਹਿਬ ਆ ਜਿੱਥੇ ਅਸੀਂ ਇਸ਼ਨਾਨ ਕਰਕੇ ਆਪਣੀ ਤੰਦਰੁਸਤੀ ਦੀ ਕਾਮਨਾ ਕਰਦੇ ਆ ਉਹ ਖੂਨ ਦੇ ਨਾਲ ਪੜ ਗਿਆ ਤੇ ਸਾਡੀਆਂ ਇਥੇ ਧੀਆਂ ਪਹਿਣਾ ਦੀਆਂ ਫੌਜੀਆ ਨੇ ਇਸ਼ਤਾਂ ਵੀ ਲੁੱਟੀਆਂ ਫਿਰ ਉਸ ਤੋਂ ਬਾਅਦ ਇਹ ਤਹੀ ਖਤਮ ਨਹੀਂ ਹੋਇਆ ਜਦੋਂ ਉਹ ਕਾਤਲ ਇੰਦਰਾ ਗਾਂਧੀ ਦਾ ਜੇ ਕਿਸੇ ਨੇ ਤਹਿਆ ਕਰ ਲਿਆ ਕਿਸੇ ਅਣਖੀਲੇ ਮਾਂ ਦੇ ਪੁੱਤ ਨੇ ਕਿ ਮੈਂ ਦਰਬਾਰ ਸਾਹਿਬ ਦਾ ਬਦਲਾ ਲੈਣਾ ਪਰ ਜਦੋਂ ਰਾਜੀਵ ਗਾਂਧੀ ਨੇ ਕਸਮ ਚੁੱਕੀ ਪ੍ਰਧਾਨ ਮੰਤਰੀ ਬਣੇ ਆਪਣੀ ਕੋਠੀ ਦੇ ਵਿੱਚ ਉਹਨਾਂ ਨੇ ਇੱਕ ਮੀਟਿੰਗ ਬੁਲਾਈ ਹਰ ਇੱਕ ਜ਼ਿਲ੍ਹੇ ਦੇ ਹਰ ਇੱਕ ਸੂਬੇ ਦਾ ਮੁੱਖ ਮੰਤਰੀ ਬੁਲਾਇਆ ਗਿਆ ਆਪਣੇ ਦਿੱਲੀ ਦੇ ਲੀਡਰ ਬੁਲਾਏ ਗਏ ਔਰ ਉਹਨਾਂ ਨੂੰ ਇਹ ਕਿਹਾ ਗਿਆ ਸਿੱਖਾਂ ਦੀਆਂ ਸਭ ਤੋਂ ਪਹਿਲੇ ਵੋਟਰ ਵੋਟਰ ਸੂਚੀਆਂ ਉਹਨਾਂ ਨੂੰ ਮੈਹੀਆ ਕਰਵਾਈਆਂ ਗਈਆਂ ਕਿ ਕਿਹੜੀ ਗਲੀ ਦੇ ਵਿੱਚ ਕਿੰਨੇ ਸਿੱਖ ਰਹਿੰਦੇ ਹਨ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜਿਤਨੇ ਜੇ ਦੇ ਇਲਾਕੇ ਵਿੱਚ ਸਭ ਤੋਂ ਜ਼ਿਆਦਾ ਕਤਲੇਆਮ ਹੋਏਗਾ ਧੀਆਂ ਪੇਣਾ ਦੀਆਂ ਇਹ ਤਾਂ ਲੁੱਟੀਆਂ ਜਾਣ ਗਿਆ ਜਿਨ੍ਹਾਂ ਦੀ ਜਾਇਦਾਦ ਪ੍ਰਾਪਰਟੀਆਂ ਤਬਾਹ ਤੇ ਸਨਹਸ ਕਰ ਦਿੱਤੀਆਂ ਜਾਣ ਗਿਆ ਉਹਨਾਂ ਨੂੰ ਉਹਨੀਆਂ ਹੀ ਵੱਡੀਆਂ ਵਜ਼ੀਰੀਆਂ ਦਿੱਤੀਆਂ ਜਾਣ ਗਿਆ ਔਰ ਇਹ ਹੋਇਆ ਵੀ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ ਪਤਾ ਪੰਜਾਬੀਆਂ ਨੂੰ ਪਤਾ ਹੈ ਸਭ ਹੋਇਆ ਜਿਨ੍ਹਾਂ ਦੇ ਇਲਾਕਿਆਂ ਵਿੱਚ ਸਭ ਤੋਂ ਜ਼ਿਆਦਾ ਗੁੰਡਾਗਰਦੀ ਹੋਈ ਸਭ ਤੋਂ ਜ਼ਿਆਦਾ ਕਤਲੇਆਮ ਹੋਏ 10000 ਸਿੱਖਾਂ ਦਾ 3 ਦਿਨ 3 ਰਾਤਾਂ ਲਾ ਕੇ ਕਤਲੇਆਮ ਕਰ ਦਿੱਤਾ ਗਿਆ ਕੀ ਕਸੂਰ ਸੀ ਸਾਡੇ ਉਹਨਾਂ ਲੋਕਾਂ ਦਾ ਜਿੰਨਾਂ ਨੂੰ ਘਰਾਂ ਵਿੱਚੋਂ ਬੈਘਿਆ ਕੱਢ-ਕੱਢ ਕੇ ਕੋਹ-ਕੋਹ ਕੇ ਮਾਰਿਆ ਗਿਆ ਜਿੰਦਿਆਂ ਨੂੰ ਚਲਾਇਆ ਗਿਆ ਅੱਜ ਮੈਂ ਇਹਨਾਂ ਪੰਜਾਬੀਆਂ ਦੇ ਕੋਲ ਆਈਆਂ ਝੋਲੀ ਓਟ ਦੀਆਂ ਪੰਜਾਬੀਆਂ ਕੋਲ ਕੋਈ ਧਰਮ ਨਹੀਂ ਸਾਰਾ ਧਰਮ ਇੱਕ ਬਰਾਬਰ ਆ ਸਾਰੇ ਰੱਬ ਦੇ ਬੰਦੇ ਨੇ ਹਿੰਦੂ ਸਿੱਖ ਅਸਾਈ ਮੁਸਲਮਾਨ ਸਾਰੇ ਸਾਡੇ ਭਰਾ ਹੈਗੇ ਨੇ ਜਿੰਨੇ ਪੰਜਾਬੀ ਹੈਗੇ ਨੇ ਮੈਂ ਉਹਨਾਂ ਪੰਜਾਬੀਆਂ ਨੂੰ ਵਾਸਤਾ ਪਾਣ ਆਈਆਂ ਉਹ 84 ਦਾ ਉਹ ਸਾਡੇ ਜਖਮ ਹਲੇ ਆ ਸਾਡੇ ਜਖਮ ਰਸ ਰਹੇ ਆ ਖਾਸ ਕਰਕੇ ਕਿਉਂ ਰਸ ਰਹੇ ਆ ਕਿ 1 ਜੂਨ ਹਮਲਾ ਹੁੰਦਾ ਦਰਬਾਰ ਸਾਹਿਬ ਤੇ ਤੇ 1 ਜੂਨ ਵਾਲੇ ਦਿਨ ਹੀ ਚੋਣ ਕਮਿਸ਼ਨ ਨੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਨੇ ਵੋਟਾਂ ਦਾ ਦਿਨ ਰੱਖ ਲਿਆ ਔਰ ਉਹਨਾਂ ਸਾਡੇ ਕਾਤਲਾਂ ਨੂੰ ਇਹ ਮੌਕਾ ਮਿਲਿਆ ਕਿ ਅੱਜ ਤੁਹਾਨੂੰ ਸ਼ਾਇਦ ਫਿਰ ਵੋਟਾਂ ਪੈਣਗੀਆਂ ਇਸ ਕਰਕੇ ਅਸੀਂ ਘਰ ਘਰ ਜਾ ਕੇ ਅਪੀਲ ਕਰ ਰਹੇ ਹਾਂ ਉਹ ਪੰਜਾਬੀਓ ਤੁਹਾਨੂੰ ਵਸਤਾ ਰੱਬ ਦਾ ਜਦੋਂ ਪਹਿਲੀ ਜੂਨ ਆਵੇ ਵੋਟਾਂ ਪਾਣ ਤੋਂ ਪਹਿਲੇ ਸੋਚਿਓ ਕਿਵੇਂ ਅਕਾਲ ਤਖਤ ਸਾਹਿਬ ਟਾਟੇਰੀ ਹੋਗੇ ਸੀ ਕਿਵੇਂ ਦਰਬਾਰ ਸਾਹਿਬ ਟਾਟੇਰੀ ਹੋਗੇ ਸੀ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀ ਲੱਗੀ ਸੀ ਕਿਵੇਂ ਸਿੰਘ ਸਿੰਘਣੀਆਂ ਪਛਗੀਆਂ ਦੀਆਂ ਲਾਸ਼ਾਂ ਪੀਆਂ ਸਨ ਅਥੇ ਇਹ ਉਸ ਤੋਂ 12 ਨੂੰ 1984 ਨਵੰਬਰ ਵੀ ਯਾਦ ਕਰਿਓ ਜਦੋਂ 3 ਦਿਨ ਤੇ 3 ਰਾਤਾਂ ਲਾ ਕੇ ਬੇਕਸੂਰ ਸਿੱਖਾਂ ਨੂੰ ਘਰਾਂ ਵਿੱਚੋਂ ਕੱਢ-ਕੱਢ ਕੇ ਪੰਜਾਬੀਆਂ ਨੂੰ ਜਿਹਦੇ ਕਾ ਹੱਥ ਵਿੱਚ ਕੜਾ ਪਿਆ ਸੀ ਜਿਹਦੇ ਸਿਰ ਤੇ ਪੱਗ ਬੰਨੀ ਸੀ ਜਿਹੜਾ ਕੋਈ ਟਰੱਕ ਡਰਾਈਵਰ ਪੰਜਾਬ ਤੋਂ ਗਿਆ ਸੀ ਕਿਸੇ ਨੂੰ ਜਿੰਦਾ ਨਹੀਂ ਛੱਡਿਆ ਗਿਆ ਸੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਚੋਲੀ ਅੱਡ ਕੇ ਅਪੀਲ ਕਰਦੀਆਂ ਔਰ ਮੇਰੇ ਵੀਰੋ